ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ healthyvibe. ਅੱਜ ਦੇ ਟੌਪਿਕ ਵਿੱਚ ਗੱਲ ਕਰਾਂਗੇ giloy ਬਾਰੇ। Giloy ਇੱਕ ਬੂਟਾ ਜਾਂ ਕਹਿ ਸਕਦੇ ਹਾਂ ਪੌਦਾ ਹੈ ਦੋਸਤੋ। Giloy ਦੇ ਪੱਤਿਆਂ ਦੀ ਸ਼ੇਪ ਹਾਰਟ ਦੀ ਤਰ੍ਹਾਂ ਹੁੰਦੀ ਹੈ। ਸੰਸਕ੍ਰਿਤੀ ਵਿੱਚ giloy ਨੂੰ ਅੰਮ੍ਰਿਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਦੋਸਤੋ, ਅੰਮ੍ਰਿਤ ਨਾਮ ਇਸ ਲਈ ਕਿਉਂਕਿ giloy ਦੇ ਬਹੁਤ ਲਾਜਵਾਬ ਫਾਇਦੇ ਹਨ। Giloy ਦੇ ਬਹੁਤ ਰਿਸਰਚ ਹੋਈ ਜਾਂ ਕਹਿ ਸਕਦੇ ਹਾਂ ਕਿ giloy ਤੇ ਪ੍ਰਯੋਗ ਹੋਏ। Giloy ਵਿੱਚ ਪੌਸ਼ਟਿਕ ਤੱਤ ਅਤੇ ਇਸ ਵਿੱਚ ਪਾਏ ਜਾਣ ਵਾਲੇ ਐਲਕਲਾਈਨ ਗਲਾਈਕੋਸਾਈਡ ਅਤੇ ਹੋਰ ਮਿਸ਼ਰਣਾਂ ਦੇ ਕਾਰਨ ਬਹੁਤ ਪ੍ਰਭਾਵਸ਼ਾਲੀ ਹੈ। Giloy ਦਾ ਨਿਊਟ੍ਰੀਸ਼ਨ ਫੈਕਟਸ: Giloy ਦੀ ਕੈਲਰੀਜ਼ ਅਠਾਸੀ, ਮੋਇਸਚਰ ਇਕੱਤੀ, ਕਾਰਬਸ ਤਿੰਨ ਪੁਆਇੰਟ ਤਿੰਨ ਗ੍ਰਾਮ ਔਰ ਫੈਟ ਬਹੁਤ ਘੱਟ, ਪ੍ਰੋਟੀਨ ਦੋ ਪੁਆਇੰਟ ਤਿੰਨ ਗ੍ਰਾਮ, ਆਇਰਨ ਔਰ ਵਿਟਾਮਿਨ ਸੀ ਦੀ ਗੁੱਡ ਮਾਤਰਾ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ giloy ਦੇ ਫਾਇਦੇ, ਇਸ ਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ ਔਰ ਕਿੰਨਾਂ ਨੂੰ giloy ਨਹੀਂ ਲੈਣੀ ਚਾਹੀਦੀ ਔਰ ਕਿੰਨੀ ਮਾਤਰਾ ਵਿੱਚ ਲੈਣੀ ਚਾਹੀਦੀ ਹੈ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਗੱਲ ਕਰਦੇ ਹਾਂ giloy ਦੇ ਫਾਇਦੇ ਬਾਰੇ। ਦੋਸਤੋ, giloy ਦਾ ਫਸਟ ਫਾਇਦਾ ਇਹ ਹੈ ਕਿ ਆਪਣੇ ਇਮਿਊਨ ਸਿਸਟਮ ਨੂੰ ਸਟਰੋਂਗ ਕਰਦੀ ਹੈ। ਦੋਸਤੋ, giloy ਨਾਮ ਤੁਸੀਂ ਕਰੋਨਾ ਟਾਈਮ ਵੀ ਸੁਣਿਆ ਹੋਣਾ ਕਿ giloy ਦਾ ਕਾੜਾ ਪਾਊਡਰ ਪੀਓ, ਇਮਿਊਨਿਟੀ ਸਟਰੋਂਗ ਹੁੰਦੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ giloy immunity strong ਕਰਦੀ ਹੈ। ਜ਼ਿਆਦਾ ਬਿਮਾਰੀਆਂ ਕਮਜ਼ੋਰ ਇਮਿਊਨ ਸਿਸਟਮ ਦੇ ਕਾਰਨ ਹੁੰਦੀਆਂ ਹਨ। Giloy ਪੌਸ਼ਟਿਕ ਤੱਤ ਔਰ ਐਂਟੀਆਕਸੀਡੈਂਟ ਨਾਲ ਭਰਪੂਰ ਹੈ ਜਾਂ ਕਹਿ ਸਕਦੇ ਹਾਂ giloy ਐਂਟੀਆਕਸੀਡੈਂਟ ਦਾ ਪਾਵਰ ਹਾਊਸ ਹੈ ਜੋ ਫ੍ਰੀ ਰੈਡੀਕਲ ਨਾਲ ਲੜਦਾ ਹੈ। ਤੁਹਾਡੇ ਸੈੱਲਾਂ ਨੂੰ ਸਿਹਤਮੰਦ ਰੱਖਣਾ ਔਰ ਬਿਮਾਰੀ ਪੈਦਾ ਕਰਨ ਵਾਲੇ ਬੈਕਟੀਰੀਆ ਔਰ ਵਾਇਰਸਾਂ ਨਾਲ ਲੜਨਾ ਔਰ ਜ਼ਹਿਰੀਲੇ ਪਦਾਰਥਾਂ ਨੂੰ ਹਟਾਉਣ ਔਰ ਖੂਨ ਨੂੰ ਸ਼ੁੱਧ ਕਰਨ, ਮਤਲਬ ਖੂਨ ਨੂੰ ਸਾਫ਼ ਕਰਨ ਵਿੱਚ ਹੈਲਪ ਕਰਦਾ ਹੈ। ਸੋ ਦੋਸਤੋ, ਜਿਨ੍ਹਾਂ ਨੂੰ ਮੌਸਮ ਬਦਲਣ ਕਾਰਨ ਜ਼ੁਕਾਮ, ਖਾਂਸੀ ਜਾਂ ਵੀਕਨੈਸ ਮਹਿਸੂਸ ਹੁੰਦੀ ਹੈ, ਉਹ giloy ਦਾ ਕਾੜਾ ਜਾਂ ਜੂਸ ਜਾਂ ਪਾਊਡਰ ਦਾ ਇਸਤੇਮਾਲ ਕਰਨ। ਔਰ ਦੋਸਤੋ, ਇਸਤੇਮਾਲ ਕਿਸ ਤਰ੍ਹਾਂ ਕਰਨਾ, giloy ਦਾ ਕਿਹੜਾ ਪਾਰਟ ਇਸਤੇਮਾਲ ਕਰਨਾ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਦੋਸਤੋ, ਹੁਣ ਗੱਲ ਕਰਦੇ ਹਾਂ giloy ਦੇ ਨੈਕਸਟ ਫਾਇਦੇ ਬਾਰੇ। ਦੋਸਤੋ, giloy ਬੁਖਾਰ, ਡੇਂਗੂ, ਮਲੇਰੀਆ ਨੂੰ ਵੀ ਠੀਕ ਕਰਦੀ ਹੈ। Giloy ਉਹਨਾਂ ਲਈ ਵੀ ਗੁੱਡ ਹੈ ਜਿਨ੍ਹਾਂ ਨੂੰ ਗੰਭੀਰ ਬੁਖਾਰ ਹੈ, ਕਿਉਂਕਿ ਇਹ ਐਂਟੀਪਾਇਰਟਿਕ ਹੈ। Giloy ਦਾ ਕਿਸੇ ਵੀ ਰੂਪ ਵਿੱਚ ਸੇਵਨ ਕਰ ਸਕਦੇ ਹੋ, ਜੂਸ, ਪਾਊਡਰ ਜਾਂ ਕਾੜੇ ਵਿੱਚ। Giloy ਬੁਖਾਰ ਤੋਂ ਇਲਾਵਾ ਮਲੇਰੀਆ ਔਰ ਡੇਂਗੂ ਨੂੰ ਵੀ ਠੀਕ ਕਰਦੀ ਹੈ। ਦੋਸਤੋ, ਡੇਂਗੂ ਵਿੱਚ ਤੁਸੀਂ ਰਿਪੋਰਟ ਕਰਾਉਂਦੇ ਹੋ ਤਾਂ ਅਕਸਰ ਕਹਿੰਦੇ ਹੋ ਸੈੱਲ ਘੱਟ ਹੋ ਗਏ। ਸੋ ਉਹ ਪਲੇਟਲੈਟ ਸੈੱਲ ਦੀ ਗੱਲ ਕਰਦੇ ਹਾਂ ਜਿਹੜੇ ਘੱਟ ਹੁੰਦੇ ਨੇ। ਸੋ giloy ਤੁਹਾਡੇ ਪਲੇਟਲੈਟ ਸੈੱਲ ਨੂੰ ਵਧਾਉਂਦਾ ਹੈ। ਅਗਰ ਤੁਹਾਨੂੰ ਬੁਖਾਰ ਜਾਂ ਡੇਂਗੂ ਹੋਵੇ ਤਾਂ giloy ਦਾ ਇਸਤੇਮਾਲ ਜ਼ਰੂਰ ਕਰਨਾ। ਹੁਣ ਗੱਲ ਕਰਦੇ ਹਾਂ giloy ਦੇ ਨੈਕਸਟ ਫਾਇਦੇ ਬਾਰੇ। Giloy ਦਾ ਨੈਕਸਟ ਫਾਇਦਾ ਹੈ ਇਹ ਸਟ੍ਰੈਸ ਫ੍ਰੀ ਰੱਖਦਾ ਹੈ, ਮਤਲਬ ਸ਼ਾਂਤ ਕਰਦਾ ਹੈ। Giloy ਨੂੰ ਅਨੁਕੂਲਿਤ ਜੜੀ ਬੂਟਿਆਂ ਵਜੋਂ ਵਰਤਿਆ ਜਾਂਦਾ ਹੈ। ਇੱਕ ਅਡਾਪਟੋਜਨ ਅਸਲ ਵਿੱਚ ਇੱਕ ਪਦਾਰਥ ਹੈ ਜੋ ਸਾਡੇ ਸਰੀਰ ਨੂੰ ਤਣਾਅ ਦੇ ਅਨੁਕੂਲ ਵਿੱਚ ਮਦਦ ਕਰਦਾ ਹੈ, ਕਿਉਂਕਿ ਇਹ ਹੈਲਥ ਟੌਨਿਕ ਸਾਡੇ ਸਰੀਰ ਦੇ ਜ਼ਹਿਰੀਲੇ ਤੱਤਾਂ ਤੋਂ ਛੁਟਕਾਰਾ ਪਾਉਣ ਔਰ ਸਾਡੀ ਯਾਦਦਾਸ਼ਤ ਨੂੰ ਵਧਾਉਣ ਵਿੱਚ ਮਦਦ ਕਰਦਾ ਹੈ ਔਰ ਇਹ ਸ਼ਾਂਤ ਕਰਨ ਵਿੱਚ ਮਦਦ ਕਰਦਾ ਹੈ। ਸੋ ਦੋਸਤੋ, ਅਗਰ ਤੁਸੀਂ ਸਟ੍ਰੈਸ ਫੀਲ ਕਰਦੇ ਹੋ ਤਾਂ giloy ਦਾ ਕਾੜਾ ਜਾਂ ਜੂਸ ਨੂੰ ਜ਼ਰੂਰ ਟਰਾਈ ਕਰੋ। Giloy ਦਾ ਨੈਕਸਟ ਫਾਇਦਾ ਦੋਸਤੋ, ਜਿਨ੍ਹਾਂ ਨੂੰ ਸਾਹ ਲੈਣ ਵਿੱਚ ਪ੍ਰੋਬਲਮ ਆਉਂਦੀ ਜਾਂ ਦਮੇ ਦੀ ਪ੍ਰੋਬਲਮ ਹੈ, ਉਹ giloy ਦਾ ਪਾਊਡਰ ਜਾਂ ਜੂਸ ਜਾਂ ਕਾੜਾ ਜ਼ਰੂਰ ਲੈਣ। Giloy ਖੂਨ ਨੂੰ ਸਾਫ਼ ਕਰਦੀ।
giloy ਐਂਟੀਆਕਸੀਡੈਂਟ ਦਾ ਕੰਮ ਕਰਦੀ ਹੈ। ਇਹ ਤੁਹਾਡੀ ਸਕਿਨ ਸਾਫ਼ ਔਰ ਕੋਸ਼ਿਕਾਵਾਂ ਨੂੰ ਸਿਹਤਮੰਦ ਰੱਖਣ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ। giloy ਦੇ ਪੱਤੇ ਸਰੀਰ ਵਿੱਚ ਜ਼ਹਿਰੀਲੇ ਪਦਾਰਥ ਨੂੰ ਬਾਹਰ ਕੱਢਦੇ ਹਨ ਔਰ ਖੂਨ ਨੂੰ ਸਾਫ਼ ਕਰਦੇ ਹਨ। ਇਹ ਇੱਕ ਕੈਮੀਕਲ ਦੀ ਤਰ੍ਹਾਂ ਕੰਮ ਕਰਦਾ ਹੈ ਜੋ ਖੂਨ ਨੂੰ ਸਾਫ਼ ਕਰਦੇ ਹਨ। ਦੋਸਤੋ, ਜਿਨ੍ਹਾਂ ਦੇ ਜੋੜਾਂ ਵਿੱਚ ਦਰਦ ਜਾਂ ਹੱਡੀਆਂ ਵਿੱਚ ਦਰਦ ਜਾਂ ਅਰਥਰਾਈਟਿਸ ਦੀ ਪ੍ਰੋਬਲਮ ਹੈ, ਉਹ giloy ਨੂੰ ਜ਼ਰੂਰ ਲੈਣ। giloy ਜੋੜਾਂ ਦੇ ਦਰਦ ਨੂੰ ਘਟਾਉਂਦਾ ਹੈ, ਖਾਸ ਤੌਰ ਤੇ ਜਿਨ੍ਹਾਂ ਵਿੱਚ ਹਾਈ ਯੂਰਿਕ ਐਸਿਡ ਦਾ ਲੈਵਲ ਵੱਧ ਜਾਂਦਾ ਹੈ। ਜੋੜਾਂ ਦੇ ਦਰਦ ਲਈ giloy ਦੀ ਡੰਡੀ ਜਾਂ ਟਾਹਣੀ ਦੇ ਪਾਊਡਰ ਨੂੰ ਦੁੱਧ ਵਿੱਚ ਉਬਾਲ ਕੇ ਪੀਓ। giloy liver ਲਈ ਵੀ ਗੁੱਡ ਹੈ। ਇੱਕ ਚੁਟਕੀ giloy ਦੇ ਅਰਕ ਨੂੰ ਸ਼ਹਿਦ ਵਿੱਚ ਮਿਲਾ ਕੇ ਦਿਨ ਵਿੱਚ ਇੱਕ ਵਾਰ ਸੇਵਨ ਕਰੋ। giloy ਦਾ ਨਿਯਮਤ ਸੇਵਨ ਲੀਵਰ ਦੀ ਗੰਭੀਰ ਬਿਮਾਰੀਆਂ ਤੋਂ ਬਚਾਉਂਦਾ ਹੈ। ਇਹ ਐਂਟੀਆਕਸੀਡੈਂਟ ਐਂਜ਼ਾਈਮ ਦੇ ਪੱਧਰ ਨੂੰ ਵਧਾਉਂਦਾ ਹੈ, ਜੋ ਲੀਵਰ ਦੇ ਕੰਮ ਦੇ ਬੋਝ ਨੂੰ ਘਟਾਉਂਦਾ ਹੈ ਔਰ ਲੀਵਰ ਦੇ ਸਿਹਤਮੰਦ ਰੱਖਦਾ ਹੈ। ਅਗਰ ਤੁਹਾਨੂੰ ਫੈਟੀ ਲੀਵਰ ਦੀ ਪ੍ਰੋਬਲਮ ਹੈ ਤਾਂ giloy ਦਾ ਇਸਤੇਮਾਲ ਜ਼ਰੂਰ ਕਰੋ। ਦੋਸਤੋ, ਅਗਰ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਟਾਈਪ ਟੂ ਡਾਇਬੀਟੀਜ਼ ਹੈ ਤਾਂ giloy ਦਾ ਇਸਤੇਮਾਲ ਕਰੋ। giloy sugar ਦੇ ਮਰੀਜ਼ਾਂ ਵਿੱਚ ਇਨਸੂਲਿਨ ਸੰਵੇਦਨਸ਼ੀਲਤਾ ਵਧਾਉਂਦਾ ਹੈ ਔਰ ਇਹ ਹਾਈਪੋਗਲਾਈਸੈਮਿਕ ਏਜੰਟ ਵਜੋਂ ਜਾਣਿਆ ਜਾਂਦਾ ਹੈ, ਜੋ ਖੂਨ ਵਿੱਚ ਗਲੂਕੋਜ਼ ਦੇ ਲੈਵਲ ਨੂੰ ਘਟਾਉਂਦੇ ਹਨ। ਸੋ ਡਾਇਬੀਟੀਜ਼ ਵਾਲੇ ਮਰੀਜ਼ ਇਸ ਦਾ ਇਸਤੇਮਾਲ ਜ਼ਰੂਰ ਕਰਨ। giloy ਦਾ ਨੈਕਸਟ ਫਾਇਦਾ, giloy ਪਾਚਨ ਤੰਤਰ ਲਈ ਵੀ ਗੁੱਡ ਹੈ ਦੋਸਤੋ। ਦੋਸਤੋ, ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਔਰ giloy ਪਾਚਨ ਕਿਰਿਆ ਨੂੰ ਸਾਫ਼ ਕਰਨ ਔਰ ਭਾਰ ਘਟਾਉਣ ਵਿੱਚ ਹੈਲਪ ਕਰਦਾ ਹੈ। giloy ਵਿੱਚ ਹਾਈ ਫਾਈਬਰ ਹੁੰਦਾ ਦੋਸਤੋ, ਸੋ ਇਹ ਪਾਚਨ ਪ੍ਰਕਿਰਿਆ ਨੂੰ ਸਲੋ ਕਰਦਾ ਹੈ ਔਰ ਵੇਸਟੇਜ ਨੂੰ ਸਟੂਲ ਰਾਹੀਂ ਬਾਹਰ ਕੱਢਦਾ ਹੈ, ਜਿਸ ਕਾਰਨ ਬਾਡੀ ਵੀ ਵੇਸਟੇਜ ਨਹੀਂ ਰਹਿੰਦਾ ਔਰ ਪੇਟ ਸਾਫ਼ ਰਹਿੰਦਾ ਹੈ। ਅੱਧਾ ਗ੍ਰਾਮ giloy ਪਾਊਡਰ ਨੂੰ ਆਂਵਲਾ ਜਾਂ ਗੁੜ ਨਾਲ ਮਿਲਾ ਕੇ ਖਾਣ ਨਾਲ ਪਾਚਨ ਸੰਬੰਧੀ ਸਮੱਸਿਆ ਨਹੀਂ ਹੁੰਦੀ ਅਤੇ ਭੁੱਖ ਵੱਧਦੀ ਹੈ। ਦੋਸਤੋ, ਅਗਰ ਤੁਹਾਡਾ ਬੈਡ ਕੋਲੇਸਟ੍ਰੋਲ L D L ਵੱਧਦਾ ਹੈ ਔਰ ਗੁੱਡ ਕੋਲੇਸਟ੍ਰੋਲ H D L ਘੱਟ ਹੈ ਤਾਂ giloy ਦਾ ਕਾੜਾ ਜਾਂ ਜੂਸ ਪੀਓ। ਦੋਸਤੋ, ਜਿਨ੍ਹਾਂ ਨੂੰ ਬਲਗਮ ਦੀ ਪ੍ਰੋਬਲਮ ਰਹਿੰਦੀ ਹੈ, ਉਹ ਵੀ giloy ਦਾ ਕਾੜਾ ਜਾਂ ਜੂਸ ਜ਼ਰੂਰ ਪੀਣ। ਔਰ ਦੋਸਤੋ, ਜਿਨ੍ਹਾਂ ਦਾ ਪਿਸ਼ਾਬ ਰੁਕ ਰੁਕ ਕੇ ਆਉਂਦਾ ਹੈ, ਉਹਨਾਂ ਨੂੰ ਵੀ giloy ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਹੁਣ ਗੱਲ ਕਰਦੇ ਹਾਂ ਇਸਤੇਮਾਲ ਕਿਸ ਤਰ੍ਹਾਂ ਕਰਨਾ ਹੈ। ਦੋਸਤੋ, ਅਗਰ giloy ਦਾ ਪੌਦਾ ਜਾਂ ਬੂਟਾ ਤੁਹਾਡੇ ਘਰ ਵਿੱਚ ਹੈ ਫਿਰ ਤਾਂ ਬੈਸਟ ਹੈ, ਅਗਰ ਨਹੀਂ ਹੈ ਤਾਂ ਕੁਝ ਗੱਲਾਂ ਦਾ ਧਿਆਨ ਰੱਖਣਾ। ਜਦੋਂ ਵੀ ਤੁਸੀਂ ਆਯੁਰਵੈਦਿਕ ਸਟੋਰ ਤੇ ਜਾਂਦੇ ਹੋ ਤਾਂ ਕੋਸ਼ਿਸ਼ ਕਰੋ ਪੈਕੇਜ ਜੂਸ ਨਾ ਖਰੀਦੋ, ਕਿਉਂਕਿ ਜੂਸ ਔਰ ਪਾਊਡਰ ਜਦੋਂ ਵੀ ਖਰੀਦੋ ਤਾਂ ਸਮੱਗਰੀ ਮਤਲਬ ਇਨਗਰੀਡੀਐਂਟ ਜ਼ਰੂਰ ਪੜ੍ਹੋ। ਅਗਰ ਇਨਗਰੀਡੀਐਂਟ ਵਿੱਚ ਪ੍ਰੀਜ਼ਰਵੇਟਿਵ ਔਰ ਆਰਟੀਫੀਸ਼ੀਅਲ ਕਲਰ ਐਡ ਹਨ ਤਾਂ ਇਸ ਨੂੰ ਨਾ ਖਰੀਦੋ, ਅਗਰ ਐਡ ਨਹੀਂ ਹਨ ਤਾਂ ਖਰੀਦ ਲਓ। ਔਰ ਦੋਸਤੋ, ਬੈਸਟ ਵੇ giloy ਦੇ ਪੱਤੇ ਜਾਂ ਟਾਹਲੀ ਲਓ, ਉਹਨਾਂ ਨੂੰ ਸੁਕਾ ਕੇ ਪਾਊਡਰ ਬਣਾਓ ਜਾਂ ਪੱਤਿਆਂ ਦਾ ਕਾੜਾ ਬਣਾ ਕੇ ਪੀਓ। ਕਿੰਨਾਂ ਨੂੰ giloy ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ? ਦੋਸਤੋ, ਜਿਨ੍ਹਾਂ ਦਾ ਬੀਪੀ ਘਟਦਾ ਹੈ ਉਹ giloy ਦਾ ਇਸਤੇਮਾਲ ਨਾ ਕਰਨ ਔਰ ਪ੍ਰੈਗਨੈਂਟ ਔਰਤਾਂ giloy ਦਾ ਇਸਤੇਮਾਲ ਨਾ ਕਰਨ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।